ਇੱਕ ਮਰਿਆਦਾ 'ਚ ਬੰਨ੍ਹੀ ਏ ਤੇ ਉਸੇ ਮਰਿਆਦਾ ਦੇ ਵਿੱਚ ਇਹ ਆਨੰਦ ਕਾਰਜ ਏ। ਪਿਆਰੇ ਦੀ ਜਿਹੜੀ ਗੁਰਸਿੱਖਾਂ ਦੀ ਮਰਿਆਦਾ ਏ, ਉਹ ਏ ਸੁਬਹ ਆਸਾ ਜੀ ਕੀ ਵਾਰ ਤੋਂ ਬਾਅਦ। ਫਿਰ ਸਮਝ ਲੈਣਾ, ਉੱਥੇ ਕੋਈ ਰੇਬਨ ਕਟਾਈ ਨਹੀਂ ਹੁੰਦੀ ਗੁਰਸਿੱਖਾਂ ਦੇ ਵਿੱਚ, ਉੱਥੇ ਜੁੱਤੀ ਚੁੱਕੀ ਵਾਲਾ ਕੰਮ ਨਹੀਂ ਹੁੰਦਾ, ਕਿਉਂਕਿ ਸਾਲੀਆਂ ਹੀ ਨਹੀਂ ਹੁੰਦੀਆਂ, ਸਭ ਭੈਣਾਂ ਨੇ। ਸਾਲੀ ਹੋਏਗੀ ਤੇ ਰੇਬਨ ਕੱਟੇਗੀ, ਸਾਲੀ ਹੋਏਗੀ ਤੇ ਤਾਂ ਹੀ ਜੁੱਤੀ ਚੁੱਕੇਗੀ ਨਾ। ਉੱਥੇ ਤੇ ਸਭ ਭੈਣਾਂ ਨੇ, ਕੌਣ ਜੁੱਤੀ ਚੁੱਕੇਗਾ, ਕੌਣ ਰੇਬਨ ਕੱਟੇਗਾ? ਉੱਥੇ ਜਿਹੜਾ ਏ ਬੜੀ ਸਹਿਜਤਾ ਦੇ ਨਾਲ, ਬੜੇ ਆਨੰਦ ਦੇ ਨਾਲ ਆਪਣੇ ਗੁਰੂ ਕੋਲ ਆਉਣਾ, ਸੁਬਹ ਆਸਾ ਜੀ ਵਾਰ ਜੀ ਕਾ ਕੀਰਤਨ ਹੋਣਾ, ਆਸਾ ਜੀ ਕੀ ਵਾਰ ਦੇ ਕੀਰਤਨ ਤੋਂ ਬਾਅਦ ਸਤਿਗੁਰੂ ਦਾ ਜਿਹੜਾ ਏ ਉਹ ਸੂਹੀ ਰਾਗ ਦਾ ਜਿਹੜਾ ਏ ਉਹ ਪਾਠ ਪੜ੍ਹਿਆ ਜਾਣਾ ਲਾਵਾਂ ਦਾ, ਤੇ ਇਹ ਪਰਕਰਮਾ ਹੋਣੀਆਂ ਜਿਹਨੂੰ ਕਹਿੰਦੇ ਆਨੰਦ ਕਾਰਜ ਹੋਣਾ। ਇਹ ਅੰਮ੍ਰਿਤ ਵੇਲੇ ਦੀ ਮਰਿਆਦਾ ਏ, ਲਗਭਗ 6-7 ਵਜੇ ਸੂਹੀ ਰਾਗ। ਫਿਰ ਗੁਰੂ ਨਾਨਕ ਪਿਤਾ ਦੀ ਉਹ ਉੱਚੀ ਸਮਝ ਦੇਖੋ, ਉਹ ਸਭਨਾਂ ਨੂੰ ਅਕਲ ਵੰਡਣ ਵਾਲੇ ਨੂੰ, ਉਹ ਸਭਨਾਂ ਨੂੰ ਬੁੱਧ ਦੇਣ ਵਾਲੇ ਦੀ ਆਪਣੀ ਮਹਾਬੁੱਧ ਦਾ ਰੰਗ ਦੇਖੋ ਕਿ ਜੇ ਰਾਗਾਂ ਦੀ ਦੁਨੀਆ ਨੂੰ ਜਾ ਕੇ ਵੀ ਪੜ੍ਹੀਏ ਨਾ, ਰਾਗਾਂ ਦੀਆਂ ਕਿਤਾਬਾਂ, ਕਿ ਕਿਹੜਾ ਰਾਗ ਦਾ ਸਮਾਂ ਕਿਹੜਾ ਏ, ਤੇ ਸੂਹੀ ਰਾਗ ਦਾ ਸਮਾਂ ਦਿਨ ਚੜ੍ਹਨ ਤੋਂ 2 ਘੜੀਆਂ ਬਾਅਦ ਏ। ਜੇ 6 ਵਜੇ ਦਿਨ ਚੜ੍ਹਿਆ ਏ ਤੇ 24 ਮਿੰਟਾਂ ਦੀ ਇੱਕ ਘੜੀ ਹੁੰਦੀ, ਲਗਭਗ ਪੌਣਾ ਘੰਟਾ, 1 ਘੰਟਾ ਬਾਅਦ ਸੂਹੀ ਰਾਗ ਗਾਉਣ ਦਾ ਸਹੀ ਸਮਾਂ ਏ। ਕਹਿਣ ਤੋਂ ਭਾਵ ਕਿ 7 ਵਜੇ ਆਨੰਦ ਕਾਰਜ ਦਾ ਸਹੀ ਸਮਾਂ ਏ, 6:30, 7 ਵਜੇ ਦਾ। ਇਹ ਮਰਿਆਦਾ ਏ। ਇਹਦੇ ਵਿੱਚ ਹੈ ਕਿ ਜਿਹੜੇ ਦੋ ਜੀਅ ਨੇ, ਜਿਨ੍ਹਾਂ ਨੇ ਇਸ ਰਸਮ ਨੂੰ ਨਹੀਂ ਨਿਭਾਉਣਾ, ਜਿਨ੍ਹਾਂ ਨੇ ਪਿਆਰੇ ਦੀ ਇਸ ਬਖਸ਼ਿਸ਼ ਨੂੰ ਮੰਨਣਾ ਏ, ਜਿਸ ਨੇ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰਨਾ ਏ, ਉਹਨਾਂ ਨੇ ਕਈ ਮਹੀਨੇ ਪਹਿਲਾਂ ਹੀ ਤਿਆਰੀ ਕਰਨੀ ਏ ਕਿ ਹੇ ਪਿਤਾ, ਹੇ ਮਿਹਰਾਂ ਦੇ ਸਾਈਂ, ਦਇਆ ਕਰੀਂ। ਦੁਨੀਆ ਦਾ ਇੱਕੋ ਹੀ ਇੱਕ ਰਿਸ਼ਤਾ ਏ ਜਿਹੜਾ ਮੇਰੇ ਗੁਰੂ ਸਾਹਿਬ ਨੇ ਵਿੱਚ ਬਹਿ ਕੇ ਆਪ ਹੁਕਮ ਬਖਸ਼ਣਾ ਏ, ਸਭ ਤੋਂ ਪਵਿੱਤਰ ਰਿਸ਼ਤਾ। ਮਾਂ ਦੇ ਘਰ ਪੈਦਾ ਹੋਏ ਸੀ, ਕਿਸੇ ਨੇ ਪੁੱਛਿਆ ਨਹੀਂ, ਬਸ ਸੰਜੋਗ ਰਲਾਏ ਨੇ, ਪੂਰਬਲੇ ਕੁਝ ਕਰਮ ਰਲੇ ਨੇ ਤੇ ਤੁਹਾਨੂੰ ਭੇਜ ਦਿੱਤਾ। ਕੁਝ ਪੂਰਬਲੀਆਂ ਸੇਵਾਵਾਂ ਪੂਰੀਆਂ ਕਰਨੀਆਂ ਨੇ, ਕੁਝ ਪੂਰਬਲੇ ਕਰਮਾਂ ਦਾ ਆਦਾਨ ਪ੍ਰਦਾਨ ਕਰਨਾ ਏ। ਜ਼ਿਆਦਾ ਲੰਬਾ ਨਾ ਜਾਈਏ, ਬੜੀ ਲੰਬੀ ਸ਼੍ਰੰਖਲਾ ਏ। ਮਾਂ ਦੀ ਸੇਵਾ ਧੀ ਨਹੀਂ ਕਰੇਗੀ, ਪੁੱਤ ਨਹੀਂ ਕਰੇਗਾ, ਤੇ ਉਹ ਆਪਣੇ ਕਰਮ ਤੋਂ ਮੁਕਤ ਨਹੀਂ ਹੋ ਸਕਦਾ। ਇਹ ਜੀਵਨ ਹੀ ਇਸੇ ਖੇਡ ਲਈ ਹੈ। ਪੂਰਬਲੇ ਕਰਮਾਂ ਅਨੁਸਾਰ ਜਿਹੜਾ ਏ ਉਹ ਆਪ ਜੀ ਨੂੰ ਭੇਜ ਦਿੱਤਾ। ਪੁੱਛਿਆ ਨਹੀਂ ਕਿੱਥੇ ਭੇਜਾਂ, ਹਿੰਦੂ ਦੇ ਘਰ ਭੇਜਾਂ, ਮੁਸਲਮਾਨ ਦੇ ਘਰ ਭੇਜਾਂ, ਕਿਸੇ ਸਿੱਖ ਦੇ ਘਰ ਭੇਜਾਂ, ਗਰੀਬ ਦੇ ਭੇਜਾਂ, ਅਮੀਰ ਦੇ ਭੇਜਾਂ, ਨਹੀਂ, ਕੋਈ ਪੂਰਬਲੀ ਖੇਡ ਦੇ ਅਨੁਸਾਰ ਭੇਜ ਦਿੱਤਾ ਹੈ।
ਪਰ ਸਿਰਫ ਇੱਕ ਰਿਸ਼ਤਾ ਏ ਜਿਹੜਾ ਇਸ ਸੰਸਾਰ ਤੇ ਬਣਾਇਆ ਏ, ਤੇ ਉਸ ਰਿਸ਼ਤੇ ਦੇ ਵਿੱਚ ਸਿਰਫ ਇੱਕੋ ਹੀ ਇਹੋ ਜਿਹਾ ਮੌਕਾ ਆਉਂਦਾ ਏ ਜਦੋਂ ਗੁਰੂ ਪਿਤਾ ਆਪ ਵਿੱਚ ਬਹਿ ਜਾਂਦੇ ਤੇ ਆਪ ਉਹ ਰਿਸ਼ਤੇ ਨੂੰ, ਉਸ ਬੰਧਨ ਨੂੰ ਆਪ ਆਗਿਆ ਦਿੰਦੇ ਨੇ, ਆਪ ਹੁਕਮ ਦਿੰਦੇ ਨੇ। ਜਿਵੇਂ ਉਸ ਅਕਾਲ ਪੁਰਖ ਨੇ, ਉਸ ਅਗੰਮੀ ਵਾਹਿਗੁਰੂ ਨੇ, ਉਸ ਸ਼ਬਦ ਗੁਰੂ ਨੇ ਆਪ ਇੱਕ ਰਿਸ਼ਤਾ ਜੋੜਿਆ ਹੋਵੇ, ਜਿਵੇਂ ਆਪ ਇੱਕ ਸਾਥੀ ਬਖਸ਼ਿਆ ਹੋਵੇ ਕਿ ਦੋਵਾਂ ਜਾਣਿਆਂ ਨੇ ਕੁਝ ਕਰਨਾ ਏ। ਕੀ ਕਰਨਾ ਏ? ਮੇਰੇ ਤੱਕ ਪਹੁੰਚਣਾ ਏ ਬਸ। ਗਲਵੱਕੜੀ ਪਾਉਣੀ ਏ ਬਸ ਉਸ ਪਿਆਰੇ ਨੂੰ, ਉਸ ਪਿਆਰੇ ਦੇ ਮਿਲਾਪ ਨੂੰ ਜਾਣਾ ਏ। ਪਰ ਕਿੰਨਾ ਬਦਨਾਮ ਕਰ ਦਿੱਤਾ ਨਾ ਇਸ ਰਿਸ਼ਤੇ ਨੂੰ। ਸਾਨੂੰ ਕੋਈ ਗੁਰਸਿੱਖ ਸੁਣਾ ਰਿਹਾ ਸੀ, ਕਹਿੰਦਾ ਕੋਈ ਬੰਦਾ ਨਾ ਡਾਕਟਰ ਕੋਲ ਦਵਾਈ ਲੈਣ ਗਿਆ, ਬਿਮਾਰ ਸੀ। ਮਜ਼ਾਕ ਬਣਾ ਲਿਆ ਨਾ ਇਸ ਰਿਸ਼ਤੇ ਨੂੰ। ਕਹਿਣ ਲੱਗਾ, ਦਵਾਈ ਦੇਣ ਗਿਆ ਤੇ ਡਾਕਟਰ ਕਹਿਣ ਲੱਗਾ ਕਿ ਭਾਈ, ਤੈਨੂੰ ਤੇ ਕੋਈ ਬੜੀ ਖਤਰਨਾਕ ਬਿਮਾਰੀ ਚਿੰਬੜੀ ਏ, ਜਿਹੜੀ ਹੌਲੀ ਹੌਲੀ ਕਰਕੇ ਤੈਨੂੰ ਖਾ ਰਹੀ ਏ ਤੇ ਇਹਨੇ ਤੇਰਾ ਜੀਣਾ ਹਰਾਮ ਕੀਤਾ ਏ। ਤੇ ਕਹਿੰਦੇ ਬੰਦਾ ਕਹਿਣ ਲੱਗਾ, ਡਾਕਟਰ ਸਾਹਿਬ, ਹੌਲੀ ਬੋਲੋ, ਬਾਹਰ ਹੀ ਬੈਠੀ ਜੇ, ਬਾਹਰ ਹੀ ਬੈਠੀ ਜੇ, ਹੌਲੀ ਬੋਲੋ। ਇਹ ਮਜ਼ਾਕ ਪਤੀ ਪਤਨੀ ਦਾ, ਇਹ ਗ੍ਰਿਹਸਤ ਮਾਰਗ ਦਾ ਮਜ਼ਾਕ ਜਿਹੜਾ ਇਹ ਬਣਿਆ ਕਿਉਂ ਏ? ਕਿਉਂ ਸੀ ਅਸੀਂ ਗੁਰੂ ਨਾਨਕ ਕੋਲੋਂ ਬਖਸ਼ਿਸ਼ ਲੈਣਾ ਸਿੱਖੇ ਹੀ ਨਹੀਂ ਕਿ ਬਖਸ਼ਿਸ਼ ਮਿਲਦੀ ਕਿਵੇਂ। ਫਿਰ ਉਹਨਾਂ ਦੋਵਾਂ ਜੀਆਂ ਨੇ ਜਾਪ ਕਰਨੇ ਸੀ, ਪਿਆਰੇ ਅੱਗੇ ਜੋਦੜੀਆਂ ਕਰਨੀਆਂ ਸੀ ਕਿ ਹੇ ਸਤਿਗੁਰੂ, ਮੈਨੂੰ ਪਹਿਲੀ ਵਾਰਾਂ ਜਿਹੜਾ ਤੂੰ ਰਿਸ਼ਤਾ ਬਖਸ਼ੇਂਗਾ ਨਾ, ਜਿਹੜਾ ਤੂੰ ਮੈਨੂੰ ਇਹ ਬਖਸ਼ਿਸ਼ ਬਖਸ਼ੇਂਗਾ, ਮੈਂ ਉਸ 'ਚ ਨਿਭ ਸਕਾਂ, ਮੈਂ ਉਸ ਪਰਿਵਾਰ ਦੀ, ਉਹਨਾਂ ਜੀਆਂ ਦੀ ਸੇਵਾ ਕਰ ਸਕਾਂ, ਮੈਂ ਤੇਰੇ ਮਾਰਗ ਤੇ ਚੱਲ ਸਕਾਂ, ਮੈਨੂੰ ਇੰਨੀ ਕੁ ਸਮਰੱਥਾ ਦੇ ਦਈਂ। ਮੇਰੀ ਮੱਤ ਘੜੀ ਗਈ ਏ ਆਹ ਆਲੇ ਦੁਆਲੇ ਸਮਾਜ ਦੇ ਵਿੱਚੋਂ, ਪਰ ਮੈਂ ਇਸ ਮੱਤ ਕਰਕੇ, ਇਹਨਾਂ ਮੰਗਾਂ ਕਰਕੇ ਉਹ ਰਿਸ਼ਤਾ ਕਦੀ ਖਰਾਬ ਨਾ ਕਰਾਂ। ਮੈਨੂੰ ਦਇਆ ਕਰੀਂ, ਮੈਂ ਇਸ ਰਿਸ਼ਤੇ ਦੇ ਭੇਟ ਹੋ ਜਾਵਾਂ। ਇਸ ਕਰਨ ਵਾਸਤੇ ਜੋਦੜੀਆਂ ਕਰਨੀਆਂ ਸੀ। ਫਿਰ ਜਦੋਂ ਇੱਥੇ ਆਉਂਦਾ ਏ ਨਾ ਜੀ, ਆਪਣੇ ਪਿਆਰੇ ਗੁਰੂ ਦੇ, ਉਦੋਂ ਇਹ ਕੈਮਰੇ ਵਾਲੇ ਭਾਊਆਂ ਦਾ ਨਹੀਂ ਧਿਆਨ ਰੱਖਣਾ ਹੁੰਦਾ ਕਿ ਫੋਟੋ ਚੰਗੀ ਆਵੇ ਕਿ ਨਾ ਆਵੇ। ਇਹ ਖਸਮਾਂ ਨੂੰ ਖਾਣ, ਇਹਨਾਂ ਦਾ ਆਪਣਾ ਕੰਮ ਏ, ਆਪੇ ਖਿੱਚ ਲੈਣ ਭਾਈ। ਉਦੋਂ ਤੇ ਇੱਕ ਇੱਕ ਕਦਮ ਜਿਹੜਾ ਏ ਆਪਣੇ ਪਿਆਰੇ ਦੇ ਦੁਆਲੇ ਪਰਕਰਮਾ ਕਰਨੀਆਂ ਏ ਤੇ ਨਾਲ ਨਾਲ ਆਪਣੇ ਮਨ ਨੂੰ ਦੋਵਾਂ ਜੀਆਂ ਨੇ ਸਮਝਾਉਣਾ ਏ ਕਿ ਹੇ ਮਨਾ, ਸਾਰੀ ਜ਼ਿੰਦਗੀ ਇਸ ਗੁਰੂ ਦੀਆਂ ਹੀ ਪਰਕਰਮਾ ਕਰਨੀਆਂ ਨੇ। ਮੈਂ ਗੁਰੂ ਦੇ ਕਹੇ ਅਨੁਸਾਰ ਚੱਲਣਾ ਏ। ਜੇ ਮੈਨੂੰ ਇਸ ਰਿਸ਼ਤੇ 'ਚ ਖੁਸ਼ੀ ਚਾਹੀਦੀ ਏ, ਆਨੰਦ ਚਾਹੀਦਾ ਏ, ਤੇ ਦੋਵਾਂ ਨੇ ਇਕੱਠੇ ਗੁਰੂ ਵੱਲ ਨੂੰ ਤੁਰਨਗੇ ਤੇ ਆਨੰਦ ਹੋਏਗਾ, ਤੇ ਨਹੀਂ ਤੇ ਤੁਸੀਂ ਵੇਖ ਹੀ ਰਹੇ ਹੋ ਹਾਲ ਕੀ ਏ ਸਾਡਾ। ਸਾਰੇ ਜਾਣੇ ਵੇਖ ਹੀ ਰਹੇ ਆ ਕੀ ਦੁੱਖ ਨੇ ਤੇ ਕੀ ਹਾਲ ਏ।
ਉਸ ਪਿਆਰੇ ਦੀਆਂ ਬੜੀ ਇੱਕ ਇੱਕ ਕਦਮ ਆਨੰਦ ਦਾ ਏ, ਇੱਕ ਇੱਕ ਕਦਮ ਆਪਣੇ ਪਿਆਰੇ ਵੱਲ ਨੂੰ ਏ, ਇਹਦੀਆਂ ਹੀ ਪਰਕਰਮਾ ਕਰਨੀਆਂ ਨੇ ਬਸ। ਫਿਰ ਬੜੇ ਸਿਦਕ ਨਾਲ ਬਹਿਣਾ ਏ। ਤੇ ਅਸੀਂ ਹਾਸੇ ਨਾਲ ਕਈ ਵਾਰਾਂ ਕਹਿੰਦੇ ਹੁੰਨੇ ਕਿ ਜਦੋਂ ਇੱਥੇ ਲਾਵਾਂ ਫੇਰੇ ਸਭਨਾਂ ਨੇ ਲਏ ਨੇ, ਜਦੋਂ ਲਾਵਾਂ ਫੇਰੇ ਲੈਂਦੇ ਹੋ, ਜਿਹੜਾ ਪੁਰਸ਼ ਏ ਉਹ ਅੱਗੇ ਚੱਲਦਾ ਏ, ਇਸਤਰੀ ਪੱਲਾ ਪਕੜ ਕੇ ਪਿੱਛੇ ਚੱਲਦੀ ਏ। ਤੇ ਜੇ ਉਹ ਇਸਤਰੀ, ਉਹ ਭੈਣਾ ਹੌਲੀ ਚੱਲੇ ਤੇ ਪੁਰਸ਼ ਮੁੜ ਕੇ ਕਹਿੰਦਾ ਏ ਕਿ ਤੇਰੀਆਂ ਲੱਤਾਂ ਟੁੱਟੀਆਂ, ਤੁਰਦੀ ਨਹੀਂ ਛੇਤੀ? ਕਹਿੰਦਾ ਏ ਮੁੜ ਕੇ? ਕਦੀ ਕਿਹਾ ਅੱਜ ਤੋਂ ਤੁਹਾਡੇ ਚੋਂ ਕਿਸੇ ਨੇ? ਜਾਂ ਪਤੀ ਥੋੜ੍ਹਾ ਜਿਹਾ ਤੇਜ਼ ਚੱਲੇ ਤੇ ਪਿੱਛੋਂ ਜਿਹੜੀ ਇਸਤਰੀ ਏ ਉਹ ਪੱਲਾ ਖਿੱਚ ਕੇ ਕਹਿੰਦੀ, ਤੈਨੂੰ ਅੱਗ ਲੱਗੀ ਏ, ਕਿੱਥੇ ਦੌੜਾ ਜਾਨਾ? ਫਿਰ ਹੀ ਪੁੱਛਦੇ, ਘਰ ਜਾ ਕੇ ਤੁਹਾਨੂੰ ਕੀ ਹੋ ਜਾਂਦਾ? ਜਦੋਂ ਇੱਥੇ ਗੁਰੂ ਕੋਲੋਂ ਸਿੱਖਿਆ ਏ ਕਿ ਇੱਕ ਦੂਜੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਏ, ਇੱਕ ਦੂਜੇ ਦਾ ਸਾਥ ਦੇਣਾ ਏ, ਫਿਰ ਘਰ ਜਾ ਕੇ ਕੋਨੂੰ ਤੇ ਕੋਨੂੰ ਪੱਲਾ ਕਿਉਂ ਖਿੱਚਦੇ ਹੋ? ਕਿਉਂ ਇੱਕ ਦੂਜੇ ਤੋਂ ਜਿਹੜਾ ਪੱਲਾ ਏ ਉਹ ਤੇ ਬਾਅਦ ਚ ਖਿੱਚ ਧੂਹ ਲਈ ਰੱਖ ਲਿਆ। ਇਹ ਪੱਲਾ ਆਪ ਜੀ ਨੂੰ ਸਾਥ ਚੱਲਣ ਲਈ ਬਖਸ਼ਿਆ ਸੀ ਕਿ ਸਾਥ ਚੱਲਣਾ ਏ, ਸਾਥ ਨਹੀਂ ਛੱਡਣਾ। ਬੁਰਾ ਸਮਾਂ ਆਵੇ, ਚੰਗਾ ਆਵੇ, ਬਿਮਾਰੀ ਆਵੇ, ਨਾ ਆਵੇ, ਇੱਕ ਦੂਜੇ ਦਾ ਸਾਥ ਨਹੀਂ ਛੱਡਣਾ। ਜੇ ਕਿਤੇ ਪੱਲੇ ਦੀ ਉਹ ਖੇਡ ਨੂੰ ਸਮਝਿਆ ਹੁੰਦਾ ਕਿ ਗੁਰੂ ਰਾਮਦਾਸ ਨੇ ਪੱਲਾ ਕਿਉਂ ਪਕੜਾਇਆ ਏ, ਤੇ ਹੈਰਾਨੀ ਦੀ ਬਾਤ ਏ, ਸਿੱਖਾਂ 'ਚ ਕਦੀ ਤਲਾਕ ਨਹੀਂ ਸੀ ਹੋਇਆ ਕਰਨੇ। ਇਹ ਸਮਝਣ ਵਾਲੀਆਂ ਬਾਤਾਂ ਸੀ। ਇੱਕ ਦੂਜੇ ਦੇ ਨਾਲ ਚੱਲਣਾ ਏ, ਇੱਕ ਦੂਜੇ ਦੇ ਵਾਸਤੇ ਚੱਲਣਾ ਏ, ਤੇ ਚੱਲਦਿਆਂ ਚੱਲਦਿਆਂ ਹੀ ਆਪ ਜੀ ਨੂੰ ਸਮਝ ਆ ਜਾਣੀ ਸੀ ਕਿ ਅੰਦਰ ਜਿਹੜੀ ਖੁਸ਼ੀ ਏ, ਉਹ ਦੂਜੇ ਵਾਸਤੇ ਜੀਣ ਵਾਸਤੇ ਏ, ਉਹ ਪ੍ਰੇਮ 'ਚ ਏ। ਪ੍ਰੇਮ ਦੇ ਤੇ ਅਰਥ ਹੀ ਹੁੰਦੇ ਮੈਂ ਤੋਂ ਪਰੇ, ਜਿੱਥੇ ਮੈਂ ਨਾ ਹੋਵੇ, ਜਿੱਥੇ ਸਿਰਫ ਤੂੰ ਹੋਵੇ। ਇਹ ਬੜਾ ਅਚਰਜ ਮਾਰਗ ਏ, ਇਹਨੂੰ ਇਦਾਂ ਹੀ ਜੀਵਣਾ। ਫਿਰ ਪੈਲਸ ਕਰਨ ਦੀ ਲੋੜ ਨਹੀਂ, ਲੱਖਾਂ ਰੁਪਈਆਂ ਤੇ ਗਾਉਣ ਵਾਲੇ ਲਾ ਕੇ ਗੰਦਮੰਦ ਗਾਉਣ ਨੂੰ ਤੇ ਨੱਚਣ ਵਾਲੀ ਬਾਤ ਨਹੀਂ ਏ। ਇਹ ਤੇ ਗੁਰੂ ਕੋਲੋਂ ਜਿਹਨੇ ਮਿੱਠੀ ਬਾਣੀ ਸੁਣ ਲਈ, ਜਿਹਨੇ ਸਤਿਗੁਰੂ ਦੀ ਉਹ ਲਾਵਾਂ ਦਾ ਮਹਾ ਰੰਗ ਸੁਣ ਲਿਆ, ਹੁਣ ਸੋਚੋ ਉਹਨੂੰ ਗਾਉਣ ਵਾਲਾ ਚੰਗਾ ਲੱਗੇਗਾ? ਇਹ ਤੇ ਇਦਾਂ ਏ, ਅੰਮ੍ਰਿਤ ਛਕ ਕੇ ਬਾਅਦ ਚ ਜ਼ਹਿਰ ਪੀਣਾ ਤੇ ਕਹਿਣਾ ਜ਼ਹਿਰ ਜ਼ਿਆਦਾ ਸਵਾਦ ਏ। ਅੰਮ੍ਰਿਤ ਤੋਂ ਬਾਅਦ ਜ਼ਹਿਰ ਪੀਣ ਵਾਲਿਆਂ ਦੀ ਬਾਤ ਏ ਨਾ। ਨਹੀਂ ਭਾਈ, ਜਦੋਂ ਪਿਆਰੇ ਨਾਨਕ ਦੀ ਬਾਤ ਹੀ ਸੁਣ ਲਈ, ਪਿਆਰੇ ਨਾਨਕ ਦੀ ਮਿੱਠੀ ਬਾਣੀ ਸੁਣ ਲਈ, ਫਿਰ ਸੁਣਨ ਨੂੰ ਬਚਿਆ ਕੀ? ਫਿਰ ਉਹਨੂੰ ਸੰਭਾਲ ਕੇ ਰੱਖਿਆ ਕਰੋ, ਉਹਨੂੰ ਐਵੇਂ ਡੋਲ੍ਹਿਆ ਨਾ ਕਰੋ। ਐਵੇਂ ਪੈਲਸਾਂ 'ਚ ਜਾ ਕੇ ਭੰਗੜੇ ਪਾਉਣ ਦੀ, ਉਹਦੇ ਦੋ ਨੁਕਸਾਨ ਨੇ। ਇੱਕ ਤੇ ਆਪ ਜੀ ਨੁਕਸਾਨ ਕਰਦੇ ਹੋ, ਗੁਰੂ ਦੀ ਨਿਰਾਦਰੀ ਕਰਦੇ ਹੋ, ਤੀਜਾ ਸਮਾਜ ਨੂੰ ਇੱਕ ਇਹੋ ਜਿਹੀ ਰੀਤ ਦੇ ਜਾਂਦੇ ਹੋ ਜਿਹਦੇ ਵਿੱਚ ਗਰੀਬ ਨੂੰ ਵੀ ਮਰਨਾ ਪੈਂਦਾ ਏ ਬਾਅਦ ਦੇ ਵਿੱਚ।
ਸੋਨਾ ਪਾਉਣਾ, ਦਾਜ ਦੇਣੇ, ਜਣੇਪੇ ਲੈਣੇ, ਇਹ ਸਾਰੀਆਂ ਸਾਡੀਆਂ ਹੀ ਰਸਮਾਂ ਨੇ। ਤੇ ਕਰਮ ਦੋ ਤਰ੍ਹਾਂ ਦੇ ਹੁੰਦੇ, ਇੱਕ ਸਮੂਹਕ ਕਰਮ ਹੁੰਦਾ, ਇੱਕ ਕਰਮ ਇੰਡੀਵਿਜੂਅਲੀ ਹੁੰਦਾ। ਮੈਂ ਕੀਤਾ ਏ, ਮੈਂ ਭੋਗਾਂਗਾ। ਪਰ ਜਦੋਂ ਦਾਜ ਸਾਰੇ ਦੇ ਰਹੇ ਆਂ, ਸਾਰੇ ਲੈ ਰਹੇ ਆਂ, ਇਹ ਸਾਰੀਆਂ ਬੁਰੀਆਂ ਰੀਤਾਂ 'ਚ ਅਸੀਂ ਰੀਤਾਂ ਚਲਾਉਣ ਦੇ ਹੱਕ 'ਚ ਆਂ, ਚਲਾਉਨੇ ਆਂ, ਤੇ ਫਿਰ ਹੁੰਦਾ ਕੀ? ਫਿਰ ਭੁਚਾਲ ਦੀ ਮਾਰ ਪੈਂਦੀ ਏ, ਫਿਰ ਸੁਨਾਮੀ ਆਉਂਦੀ ਏ, ਫਿਰ ਬਿਮਾਰੀਆਂ ਫੈਲਦੀਆਂ ਨੇ। ਫਿਰ ਉਹ ਜਿਹੜਾ ਸਮੂਹਕ ਕਰਮ ਏ, ਉਹਦਾ ਫਲ ਇਸੇ ਢੰਗ ਨਾਲ ਮਿਲਦਾ ਏ। ਫਿਰ ਅਸੀਂ ਰੱਬ ਨੂੰ ਦੋਸ਼ ਦਿੰਨੇ ਕਿ ਰੱਬ ਨੇ ਕੀ ਕੀਤਾ। ਨਹੀਂ ਭਾਈ, ਹੁਣ ਮੰਨ ਲਓ ਤੁਸੀਂ ਦਾਜ ਲੈਂਦੇ ਤੇ ਦਿੰਦੇ ਹੋ, ਦੂਰ ਕਿਤੇ ਕਿਸੇ ਪਿੰਡ ਦੇ ਵਿੱਚ ਕਿਸੇ ਧੀ ਨੂੰ ਤੇਲ ਪਾ ਕੇ ਸਾੜ ਦਿੱਤਾ, ਉਹਦੀ ਚਮੜੀ ਸੜੀ, ਕੇਸ ਸੜੇ, ਕੱਪੜੇ ਜੁੜ ਗਏ ਨਾਲ, ਉਹਦਾ ਤੜਫੀ, ਚੀਕਾਂ ਮਾਰੀਆਂ, ਉਹਦੇ ਦੁੱਖ ਦਾ, ਉਹਦੇ ਦਰਦ ਦੇ ਵਿੱਚ ਅਸੀਂ ਵੀ ਜਿਨ੍ਹਾਂ ਨੇ ਰੀਤ ਦੇ ਵਿੱਚ ਹਿੱਸਾ ਬਣਿਆ, ਦਾਜ ਦਿੱਤਾ, ਅਸੀਂ ਵੀ ਓਨੇ ਹੀ ਜ਼ਿੰਮੇਵਾਰ ਹੋਏ। ਕਿਉਂਕਿ ਉਸੇ ਰੀਤ ਤੋਂ ਲਾਲਚ ਆਇਆ, ਉਸੇ ਲਾਲਚ ਕਰਕੇ ਸੜੇ, ਉਹਦਾ ਕਾਰਨ ਕੁਝ ਨਾ ਕੁਝ ਅਸੀਂ ਵੀ ਬਣੇ, ਕਿਉਂਕਿ ਅਸੀਂ ਇਹ ਰੀਤ ਨੂੰ ਹਿੱਸਾ ਪਾਇਆ ਇਸ ਰੀਤ ਦੇ ਵਿੱਚ, ਇਹਨੂੰ ਚਲਾਉਣ ਦੇ ਵਿੱਚ। ਗੁਰੂ ਨਾਨਕ ਪਿਤਾ ਦੇ ਘਰ ਇਦਾਂ ਦਾ ਕੁਝ ਨਹੀਂ, ਨਾ ਦਾਜ ਲੈਣਾ, ਨਾ ਦੇਣਾ, ਨਾ ਇਦਾਂ ਦੀ ਕੋਈ ਬੁਰੀ ਰੀਤ ਨਹੀਂ। ਫਿਰ ਦੂਜੀ ਬਾਤ ਆ ਜਾਂਦੀ, ਜਿਵੇਂ ਲੰਗਰ ਦੀ ਬਾਤ ਆ ਜਾਵੇ। ਲੰਗਰ ਕਿਸ ਗੁਰੂ ਪਿਤਾ ਨੇ ਚਲਾਇਆ ਸੀ? ਧੰਨ ਗੁਰੂ ਨਾਨਕ ਮਹਾਰਾਜ ਜੀ ਨੇ। ਤੇ ਲੰਗਰ ਦੀ ਆਈਡੀਓਲੋਜੀ ਕੀ ਸੀ? ਲੰਗਰ ਕਾਹਦੇ ਵਾਸਤੇ ਸੀ? ਲੰਗਰ ਕੀ ਚਸਕੇ ਲਾਉਣ ਵਾਸਤੇ ਸੀ? ਸਵਾਦਾਂ ਵਾਸਤੇ ਸੀ? ਲੰਗਰ ਕਾਹਦੇ ਲਈ ਸੀ? ਲੋੜਵੰਦਾਂ ਵਾਸਤੇ ਸੀ, ਕਿਸੇ ਰਾਹਗੀਰ ਵਾਸਤੇ ਸੀ। ਭਾਵੇਂ ਉਹ ਗਰੀਬ ਏ, ਭਾਵੇਂ ਅਮੀਰ ਏ, ਜੇ ਦੂਰੋਂ ਚੱਲ ਕੇ ਆਇਆ ਏ, ਉਹਦੀ ਲੋੜ ਏ, ਜ਼ਰੂਰਤ ਏ, ਤੇ ਉਹਦੇ ਵਾਸਤੇ ਸੀ ਲੰਗਰ ਦੀ ਮਰਿਆਦਾ। ਫਿਰ ਲੰਗਰ ਦੀ ਮਰਿਆਦਾ ਦੇ ਵਿੱਚ ਇੱਕ ਪਿਆਰੇ ਨੇ ਹੋਰ ਕੀਤੀ ਸੀ, ਜਿੱਥੇ ਸਤਿਗੁਰੂ ਨੇ ਕਿਹਾ ਸੀ, "ਰਾਣਾ ਰੰਕ ਬਰਾਬਰੀ", ਜਿੱਥੇ ਰਾਜਾ ਤੇ ਗਰੀਬ ਇੱਕ ਸਾਰ ਬੈਠਣਗੇ, ਇੱਕ ਬਰਾਬਰੀ ਹੋਏ, ਇੱਕ ਪੰਗਤ ਦੇ ਵਿੱਚ ਛਕਿਆ ਜਾਏਗਾ, ਤੇ ਸੰਗਤ ਦੇ ਪੰਗਤ ਦਾ ਵਿਧਾਨ ਪੈਦਾ ਹੋਇਆ। ਹੁਣ ਤੁਸੀਂ ਸੋਚ ਕੇ ਦੇਖੋ, ਕੀ ਅਸੀਂ ਲੰਗਰ ਨੂੰ, ਆਪਣੇ ਪਿਆਰੇ ਦੀ ਉਸ ਮਰਿਆਦਾ ਨੂੰ ਉਵੇਂ ਸੰਭਾਲ ਰਹੇ ਹਾਂ? ਹੁਣ ਤੇ ਸਾਡੇ ਚੋਲਿਆਂ ਵਾਲੇ ਬਾਬੇ ਵੀ ਨਹੀਂ ਸੰਭਾਲ ਰਹੇ। ਸੁਲਤਾਨਪੁਰ ਲੋਧੀ ਸਾਹਿਬ ਚਲੇ ਜਾਓ, ਉੱਥੇ VIP ਲੰਗਰ ਵੀ ਮਿਲਣਗੇ ਤੁਹਾਨੂੰ ਕਿ ਅਮੀਰਾਂ ਵਾਸਤੇ ਵੱਖਰੇ। ਭਾਵੇਂ ਗੁਰੂ ਅਮਰਦਾਸ ਜੀ ਨੇ, ਅਕਬਰ ਆਇਆ ਸੀ ਤੇ ਉਹਨੂੰ ਵੀ ਪੰਗਤ 'ਚ ਹੀ ਬਿਠਾ ਕੇ ਛਕਾਇਆ ਸੀ। ਪੀਜ਼ੇ ਚੱਲ ਰਹੇ ਨੇ, ਕੋਈ ਕੇਕ ਕੱਟ ਰਿਹਾ ਏ, ਕੋਈ ਬਰਗਰ ਵਰਤਾ ਰਿਹਾ ਏ, ਕੋਈ ਨਿਊਡਲ ਵਰਤਾ ਰਿਹਾ ਏ। ਗੁਰੂ ਨਾਨਕ ਦਾ ਲੰਗਰ ਇਹ ਨਹੀਂ ਕਿ ਤੁਹਾਡੀਆਂ ਨਾੜਾਂ 'ਚ ਕੋਲੈਸਟਰੋਲ ਜੰਮੇ ਤੇ ਉੱਥੇ ਜਾ ਕੇ ਹਾਰਟ ਅਟੈਕ ਆਵੇ ਤੇ ਮਰ ਜਾਓ। ਗੁਰੂ ਨਾਨਕ ਦਾ ਲੰਗਰ ਸਿਹਤਯਾਬੀ ਦਾ ਲੰਗਰ ਏ, ਆਪ ਜੀ ਦੀ ਸਿਹਤ ਦਾ ਲੰਗਰ ਏ। ਜਿਹਨੇ ਇਹ ਜੀਵਨ ਦਿੱਤਾ ਏ, ਜਿਹਨੇ ਇਹ ਦੇਹ ਦਿੱਤੀ ਏ, ਜਿਹਨੇ ਇਹ ਸਰੀਰ ਦਿੱਤਾ ਏ, ਉਹਦੀ ਸੰਭਾਲ ਵੀ ਉਹਨੇ ਨਾਲ ਦਿੱਤੀ ਏ।
ਪਰ ਅਸੀਂ ਕੀ ਹਾਲ ਕਰ ਲਿਆ। ਹੁਣ ਆਪ ਜੀਆਂ ਨੂੰ ਵੀ ਬੇਨਤੀ ਏ, ਵੈਸੇ ਤੇ ਇੱਥੇ ਵੀ ਕੁਰਸੀਆਂ ਮੇਜ਼ ਲੱਗੇ ਅਸੀਂ ਵੇਖ ਲਏ ਨੇ, ਇੱਕ ਪ੍ਰਣ ਕਰ ਲਓ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਪ੍ਰਸ਼ਾਦੇ ਨੂੰ ਮੇਰੇ ਗੁਰੂ ਦਾ ਭੋਗ ਲੱਗ ਗਿਆ ਨਾ, ਉਹ ਮੈਂ ਪੰਗਤ 'ਚ ਬਹਿ ਕੇ ਹੀ ਛਕਣਾ ਏ, ਉਹ ਲੰਗਰ ਏ ਬਸ। ਉਹ ਮੈਂ ਕੁਰਸੀ ਤੇ ਮੇਜ਼ ਤੇ ਬਹਿ ਕੇ ਨਹੀਂ ਛਕਣਾ। ਤੇ ਜੇ ਸਮਝਦੇ ਹੋ ਕਿ ਤੁਸੀਂ ਗੁਰੂ ਅਮਰਦਾਸ ਤੋਂ ਜ਼ਿਆਦਾ ਸਿਆਣੇ ਹੋ, ਤੇ ਫਿਰ ਭਾਈ ਤੁਹਾਡੀ ਮੌਜ ਏ, ਕੀ ਕਰ ਸਕਦੇ ਹਾਂ। ਜੇ ਇਸੇ ਆਨੰਦ ਕਾਰਜ ਦੀ ਮਰਿਆਦਾ ਪੂਰਨ ਰੱਖਣੀ ਹੁੰਦੀ ਤੇ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ। ਪਰ ਇਹ ਆਪ ਜੀ ਦਾ ਕਸੂਰ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਾਨੂੰ ਪਤਾ ਵੀ ਨਹੀਂ, ਕੋਈ ਸਮਝਾਉਂਦਾ ਵੀ ਨਹੀਂ। ਸਮਝਾਉਣ ਵਾਲੇ ਤੇ ਤੁਹਾਨੂੰ ਇਹੋ ਹੀ ਦੱਸ ਜਾਂਦੇ ਆ ਕਿ ਇਹ ਵੀ ਗੁਰ ਮਰਿਆਦਾ ਨਾਲ ਕਰਾਇਆ ਏ, ਇਹ ਮਰਿਆਦਾ ਪੂਰਨ ਏ। ਉਹ ਤੁਹਾਨੂੰ ਖੁਸ਼ ਕਰਨ ਦੇ ਚੱਕਰ, ਕਿਉਂਕਿ ਲਿਫਾਫਾ ਤੁਹਾਡੇ ਕੋਲ ਲੈਣਾ, ਉਹ ਤੁਹਾਨੂੰ ਖੁਸ਼ ਕਰਨ ਦੇ ਚੱਕਰ 'ਚ ਇਹਨੂੰ ਹੀ ਮਰਿਆਦਾ ਦੱਸ ਕੇ ਚਲੇ ਜਾਂਦੇ ਭਾਈ। ਬਾਕੀ ਇਸ ਵੀਰ ਨੂੰ, ਇਸ ਭੈਣ ਨੂੰ ਬੇਨਤੀ ਏ ਕਿ ਪਿਆਰੇ ਸਤਿਗੁਰੂ ਦੇ ਰੰਗ 'ਚ ਜੀਣਾ। ਜੇ ਇਸ ਦਾ ਨਾਮ ਜਗ ਦੀਪਕ ਏ ਤੇ ਵਾਕਈ ਕੁਝ ਅਜਿਹੇ ਕਰਮਾਂ ਦੇ ਖੇਡ ਨੂੰ ਕਰੇ, ਅਜਿਹੇ ਕਰਮਾਂ ਨੂੰ ਕਰਨ ਦੋਵੇਂ ਜਾਣੇ ਰਲ ਕੇ ਕਿ ਵਾਕਈ ਜੱਗ ਵਾਸਤੇ ਦੀਪਕ ਬਣਨ, ਰੌਸ਼ਨੀ ਬਣਨ, ਲੋਕ ਇਹਨਾਂ ਤੋਂ ਸੇਧ ਲੈਣ, ਇਹਨਾਂ ਦੇ ਜੀਵਨ ਤੋਂ ਸੇਧ ਲੈਣ। ਸਤਿਗੁਰੂ ਦਇਆ ਕਰੇ, ਅਜਿਹਾ ਰੰਗ ਬਣੇ। ਆਓ ਸਾਰੇ ਜਾਣੇ ਰਲ ਕੇ ਇਹਨਾਂ ਦੋਵਾਂ ਜੀਆਂ ਵਾਸਤੇ ਸਤਿਗੁਰੂ ਅੱਗੇ ਹੱਥ ਜੋੜ ਲਓ, ਸੀਸ ਝੁਕਾ ਕੇ ਸਤਿਗੁਰੂ ਕੋ ਮੰਗੀਏ, ਹੇ ਸਤਿਗੁਰੂ ਪਿਤਾ, ਇਹ ਜਿਹੜੇ ਦੋਵੇਂ ਜੀ ਨੇ, ਇਹ ਮਹਾ ਰੰਗ ਨੂੰ ਮਾਣਨ, ਇਹਨਾਂ ਦੀਆਂ ਬੇਅੰਤ ਭੁੱਲਾਂ ਬਖਸ਼ ਲਈਂ, ਇਹ ਤੇਰੇ ਰੰਗ ਨੂੰ ਪ੍ਰਾਪਤ ਹੋਣ। ਆਓ ਸਤਿਗੁਰੂ ਅੱਗੇ ਇਹਨਾਂ ਦੀ ਝੋਲੀ ਇੱਕ